ਸ਼ੁਰੂ ਹੋਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਯੂਨੀਅਨ ਨੂੰ ਲੱਖ ਲੱਖ ਵਧਾਈ। ਅਤੇ ਕਿਹੜੀਆਂ ਮਜ਼ਦੂਰ ਦੀਆਂ ਮੰਗਾਂ, ਉਹਨੂੰ ਵੀ ਕਿਸਾਨਾਂ ਦੇ ਘੋਲ ਦੇ ਵਿੱਚ, ਸੰਘਰਸ਼ ਦੇ ਵਿੱਚ ਪਾ ਲੈਣੀਆਂ ਚਾਹੀਦੀਆਂ ਨੇ। ਜਿਵੇਂ ਕਿ ਕਿਹੜੇ ਗਰੀਬ ਐਸ ਸੀ ਕੈਟਾਗਰੀ ਦੇ ਲੋਕ ਨੇ, ਉਹਨਾਂ ਨੂੰ ਸ਼ਾਮਲਾਟ ਜ਼ਮੀਨ ਦੇ ਵਿੱਚੋਂ ਹਿੱਸਾ ਮਿਲਣਾ ਚਾਹੀਦਾ ਅਤੇ ਮਜ਼ਦੂਰ ਦੀ ਦਿਹਾੜੀ ਉਹ ਨੌ ਸੌ ਰੁਪਈਆ ਘੱਟੋ ਘੱਟ ਹੋਣੀ ਚਾਹੀਦੀ ਆ। ਜਦੋਂ ਕਿ ਆਪਾਂ ਜੀਰੀ ਦਾ ਕਿੱਲਾ ਲਵਾਉਂਦੇ ਹਾਂ, ਇੱਕ ਕਿੱਲੇ ਦਾ ਹੀ ਲਵਾਈ ਪੈਂਹਠ ਸੌ ਰੁਪਈਆ ਉਹ ਮਜ਼ਦੂਰ ਦਾ ਹੋਣਾ ਚਾਹੀਦਾ। ਅਤੇ ਜਦੋਂ ਤੂੜੀ ਦੀ ਟਰਾਲੀ ਕਿਸੇ ਨੂੰ ਜ਼ਰੂਰਤ ਹੁੰਦੀ ਆ, ਚਾਰ ਹਜ਼ਾਰ ਤੋਂ ਪੰਜ ਹਜ਼ਾਰ ਤੱਕਰ ਆਪਾਂ ਤੂੜੀ ਦੀ ਟਰਾਲੀ ਦਾ ਲੈ ਲੈਂਦੇ ਹਾਂ। ਇਸ ਕਰਕੇ ਮਜ਼ਦੂਰਾਂ ਦੀ ਵੀ ਖਿਆਲ ਉਹ ਸੰਘਰਸ਼ ਨੂੰ ਰੱਖਣਾ ਚਾਹੀਦਾ। ਅਤੇ ਕਣਕ ਦਾ ਆਟਾ ਵੀਹ ਰੁਪਈਏ ਕਿੱਲੋ ਮਿਲਣਾ ਚਾਹੀਦਾ ਅਤੇ ਸਰਕਾਰ ਨੂੰ ਇੱਕ ਕਾਰਡ ਬਣਾਉਣਾ ਚਾਹੀਦਾ ਜਿਹਤੇ ਸਸਤਾ ਰਾਸ਼ਨ ਅਤੇ ਵੀਹ ਰੁਪਈਏ ਕਿੱਲੋ ਆਟਾ ਉਹ ਇਹਨਾਂ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਜੇ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲੱਗ ਜਾ ਲਾਗੂ ਹੋ ਜਾਂਦੀ ਆ ਤਾਂ ਕਣਕ ਦਾ ਰੇਟ ਤਾਂ ਅਸਮਾਨ ਛੂਹ ਲੂ। ਅਤੇ ਅਸੀਂ ਇਹਦੇ ਹੱਕ 'ਚ ਹਾਂ ਵੀ ਰੇਟ ਵਧਣੇ ਚਾਹੀਦੇ ਨੇ, ਪਰ ਇਹਦੇ ਨਾਲ ਨਾਲ ਮਜ਼ਦੂਰਾਂ ਦਾ ਵੀ ਖਿਆਲ ਰੱਖਿਆ ਜਾਵੇ ਅਤੇ ਰਿਜ਼ਰਵ ਕੈਟਾਗਰੀ ਦੇ ਲੋਕਾਂ ਦਾ ਵੀ ਖਿਆਲ ਰੱਖਿਆ ਜਾਵੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਵਧਾਈ ਦਿੰਦਾ ਕਿਸਾਨ ਯੂਨੀਅਨ ਨੂੰ ਇਕੱਠੇ ਹੋਣ ਦੀ ਅਤੇ ਆਸ ਕਰਦਾ ਵੀ ਇਹ ਵੀ ਮੰਗਾਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਕਰ ਲਿੱਤੀਆਂ ਜਾਣ ਅਤੇ ਹਰੇਕ ਕਿਸਾਨ ਮਜ਼ਦੂਰ ਐਸਸੀ ਕੈਟਾਗਰੀ ਦੇ ਲੋਕ ਇਸ ਸੰਘਰਸ਼ ਦਾ ਸਮਰਥਨ ਦੇਣਗੇ, ਪਰ ਇਹਦੇ ਨਾਲ ਨਾਲ ਇਹ ਮੰਗਾਂ ਨੂੰ ਵੀ ਸ਼ਾਮਲ ਕਰਨਾ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।